ਪੰਥ ਦੇ ਨਿਸ਼ਾਨ ਸਾਰੀ ਦੁਨੀਆ ਤੇ ਝੂਲਣੇ ਨੇ।
ਲੈ ਕੇ ਅਮਰੀਕਾ ਤੋਂ ਜਾਪਾਨ ਹੋਣਾ ਖਾਲਸਾ।
ਹੁਣ ਪੰਜ ਕੱਕਿਆਂ 'ਚ ਸਜੀ ਸਾਰੀ ਦੁਨੀਆ ਏ,
ਦੁਨੀਆ ਦਾ ਇੱਕੋ ਹੀ ਪ੍ਰਧਾਨ ਹੋਣਾ ਖਾਲਸਾ।
ਐਵੇਂ ਲੰਡੀ ਬੁੱਚੀ ਦਿਆਂ ਦਾਬਿਆਂ ਤੋਂ ਦਬਿਓ ਨਾ,
ਹਵਾ ਜਈਏ ਹਾਲੇ ਤਾਂ ਤੂਫਾਨ ਹੋਣਾ ਖਾਲਸਾ।
ਖਾਲਸਾ ਜੀ
ਆ ਤਾਂ ਸ਼ੁਰੂਆਤੀ ਦਿਨ ਚੱਲਦੇ ਨੇ, ਕਹਿੰਦਾ ਮੋਰਾਂ ਵਾਲ ਜਵਾਨ ਹੋਣਾ ਖਾਲਸਾ।
ਕਹਿੰਦਾ ਮੋਰਾਂ ਵਾਲੀਆ ਸਿੰਘਾਂ ਨਾਲ ਜਿਹੜੇ ਖੇਡਦੇ ਚਲਾਕੀਆਂ, ਹਾਂ
ਜਿਹੜੇ ਖੇਡਦੇ ਚਲਾਕੀਆਂ, ਕਿਸੇ ਦਾ ਨੀ ਪੰਥ ਨੇ ਲਿਹਾਜ਼ ਕਰਨਾ। ਅੱਜ ਸਮਾਜ ਚਾਹੇ ਕੱਲ ਆ, ਦੁਨੀਆ ਤੇ ਖਾਲਸੇ ਨੇ ਰਾਜ।
ਕੱਲ ਆ ਜਵੇ ਰਾਜ ਕਰਨਾ।
ਸਮੇਂ ਦੀ ਹਨੇਰੀ ਜਿਹਨੂੰ ਜੜਾਂ ਪੁੱਟ ਜੇ, ਐਡਾ ਵੀ ਨੀ ਖੋਖਲਾ ਕੋਈ ਬੋੜ ਖਾਲਸਾ।
ਹਾਂ ਬਾਜਾਂ ਵਾਲੇ ਪਿਤਾ ਦੇ ਅਟਲ ਬੋਲ ਨੇ, ਕਰੋੜ ਖਾਲਸਾ।
ਹੋਵੇਗਾ 96 ਕਰੋੜ ਖਾਲਸਾ। ਬਾਜਾਂ ਵਾਲੇ ਪਿਤਾ ਦੇ ਅਟਲ ਬੋਲ ਨੇ, ਹੋਵੇਗਾ 96 ਕਰੋੜ ਖਾਲਸਾ।
ਸਿੱਖ ਪੰਥ ਦੇ ਵਿਸ਼ਵ ਪ੍ਰਸਿੱਧ ਪ੍ਰਚਾਰਕ ਜਿਹੜੇ ਆਪਣੀ ਢਾਡ ਵਾਰਾਂ ਰਾਹੀਂ ਕਹਿੰਦੇ ਕਿ ਮਰੇ ਬੰਦੇ 'ਚ ਵੀ ਕਰੰਟ ਪੈਦਾ ਕਰ ਦਿੰਦੇ ਆ, ਬਾਬਾ ਤਰਸੇਮ ਸਿੰਘ ਜੀ ਮੋਰਾਂ ਵਾਲੀ। ਬਾਬਾ ਜੀ, ਮਹੱਲਾ ਸਜਾਇਆ ਜਾ ਰਿਹਾ, ਰਵਾਇਤੀ ਮਹੱਲਾ ਹੈ, ਪੁਰਾਤਨ ਸਮੇਂ ਤੋਂ ਬੰਦੀ ਛੋੜ ਦਿਵਸ ਨੂੰ ਸਮਰਪਿਤ ਸਜਾਇਆ ਜਾ ਰਿਹਾ ਹੈ। ਜੇਕਰ ਇਸ ਦੇ ਇਤਿਹਾਸ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਇਤਿਹਾਸ ਤੇ ਚਾਨਣਾ ਪਾਓ।
ਇਹ ਨਾ ਮਹੱਲਾ, ਇਹ ਇੱਕ ਜਿੱਦਾਂ ਆਪਾਂ ਪਹਿਲਾਂ ਉਹ ਕਿਹਾ ਜਾਂਦਾ ਜਲੂਸ, ਇਹ ਨਿਹੰਗ ਸਿੰਘ ਨੂੰ ਮਹੱਲਾ ਕਹਿੰਦੇ ਆ। ਜਲੂਸ ਦਾ ਅਰਥ ਅਰਬੀ ਭਾਸ਼ਾ 'ਚ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕਰਨਾ ਹੀ ਆ। ਉਹ ਅੱਜ ਕਿਉਂਕਿ ਅਸੀਂ ਗਲਤ ਸ਼ਬਦ ਯੂਜ਼ ਕਰ ਲਿਆ, ਉਹ ਫਲਾਣੇ ਦਾ ਜਲੂਸ ਨਿਕਲਿਆ, ਧਮਕਾਨੇ ਦਾ, ਇਹ ਗਲਤ ਹੋ ਗਿਆ, ਮਜ਼ਾਕ ਬਣ ਗਿਆ।
ਉਹ ਮਜ਼ਾਕ ਬਣ ਗਿਆ
ਨਗਰ ਕੀਰਤਨ ਨਵਾਂ ਸ਼ਬਦ ਆ ਗਿਆ। ਪਰ ਮਹੱਲਾ ਇਹ ਸ਼ਸਤਰ ਸਨੱਧਬੱਧ ਹੋ ਕੇ ਸਜਾਇਆ ਜਾਂਦਾ। ਇਹਦੇ ਅੰਦਰ ਮਹਾਰਾਜ ਦੇ ਬਖਸ਼ੇ ਨਿਸ਼ਾਨ ਸਾਹਿਬ ਅਗਵਾਈ ਕਰਦੇ, ਪੰਜ ਪਿਆਰੇ ਸਾਹਿਬ ਮਹਾਰਾਜ ਦੇ ਨਿਸ਼ਾਨ ਸਾਹਿਬ, ਮਹਾਰਾਜ ਦੇ ਨਗਾਰੇ ਸਾਹਿਬਾਨ ਉਹ ਅਗਵਾਈ ਕਰਦੇ ਆ। ਔਰ ਇਹਦੇ ਅੰਦਰ ਜਿਹੜੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ, ਜਿਹਦਾ ਸ਼੍ਰੋਮਣੀ ਪੰਥ ਅਕਾਲੀ budha dal ਦੇ ਜਥੇਦਾਰ ਸਾਹਿਬ, ਉਹਨਾਂ ਨੂੰ ਸਤਿਕਾਰ ਦਿੱਤਾ ਜਾਂਦਾ ਵੀ ਵੱਡੇ ਆ, ਵੱਡੀ ਜਾਣੀ ਕਿ ਪਾਵਰ ਮੰਨਿਆ ਜਾਂਦਾ ਮਹਾਰਾਜ ਤੋਂ, ਕਿਉਂਕਿ ਨਿਸ਼ਾਨ ਨਗਾਰੇ ਉਹਨਾਂ ਕੋਲੇ ਮਹਾਰਾਜ ਵਾਲੇ, ਉਹਨਾਂ ਨੂੰ ਅੱਗੇ ਲਾ ਕੇ ਤਰਨਾ ਦਲ ਨਾਲ ਨੇ ਬਿਧੀ ਚੰਦੀਏ ਮਹਾਂਪੁਰਖ ਉਹ ਬੜੇ ਪਿਆਰੇ ਆ। ਇੱਦਾਂ ਹੀ ਹੋਰ ਜਿੰਨੀਆਂ ਵੀ ਜਥੇਬੰਦੀਆਂ ਉਹ ਗੁਰੂ ਕੇ ਪੰਥ ਦੇ ਨਾਲ ਤੁਰਦੇ ਆ। ਔਰ ਇਹ ਅਸਲ ਦੇ ਵਿੱਚ ਇਹਦੇ ਨਾਲ ਜਿੱਥੇ ਵੀ ਜਿਹੜੇ ਸ਼ਹਿਰ 'ਚ ਸਜਦਾ ਨਾ, ਕਈ ਦੂਤੀ ਤਾਕਤਾਂ, ਪੰਥ ਵਿਰੋਧੀ ਤਾਕਤਾਂ, ਉਹਨਾਂ ਨੂੰ ਚਾਨਣ ਹੋ ਜਾਂਦਾ ਵੀ ਇਹ ਅੱਛਾ ਆਹ ਪੰਥ। ਜੋ ਦਿੱਲੀ 'ਚ ਪਹਿਲਾਂ ਪਹਿਲਾਂ ਜਾ ਕੇ ਮਹੱਲੇ ਸਜਾਉਣ ਲੱਗੇ, ਉਹ ਲੋਕ ਜਿਹੜੇ ਸਿੰਘਾਂ ਨੂੰ ਜਿਹਨੇ ਡਰਾਇਆ ਹੋਇਆ ਸੀ, ਜਦੋਂ ਸਿੰਘਾਂ ਜਕਾਰੇ ਗਜਾਏ ਆ, ਸ਼ਾਸਤਰ ਲੈ ਕੇ ਸਿੰਘ ਚੜ੍ਹੇ, ਗੱਤਕਾ ਖੇਡਦੇ ਅੱਗੇ ਜਾਂਦੇ ਆ, ਇਹ ਜਕਾਰੇ ਗਜਾਉਂਦੇ, ਉਹ ਆਂਦੇ ਆ ਆ ਕੇ ਵੱਢਣਗੇ ਜੇ ਸਿੰਘਾਂ ਨੂੰ ਤੰਗ ਕੀਤਾ। ਇਹ ਲੋੜ ਆ ਸਮੇਂ ਦੀ, ਔਰ ਸਾਨੂੰ ਸਾਰਿਆਂ ਨੂੰ ਸ਼ਸਤਰਧਾਰੀ ਹੋਣ ਦਾ ਹੁਕਮ ਆ। ਗੁਰੂ ਹਰਗੋਬਿੰਦ ਸਾਹਿਬ ਨੇ ਐਲਾਨ ਹੀ ਕਰ ਦਿੱਤਾ ਸੀ। ਉਹ ਆਂਦੇ ਤੱਤੀ ਤਵੀ ਚੋਂ ਕੱਢ ਕੇ ਮੈਂ ਦੋ ਤੇਗਾਂ ਗਲ ਪਾਈਆਂ ਨੇ, ਸਾਰੇ ਪੰਥ ਨੂੰ ਹੁਕਮ ਹੈ ਗੁਰਾਂ ਕਾ, ਮੈਨੂੰ ਜੋ ਗੁਰੂ ਨਾਨਕ ਨੇ ਹੁਕਮ ਕੀਤਾ ਮੈਂ ਤੁਹਾਨੂੰ ਕਹਿ ਰਿਹਾ। ਹੁਣ ਖਾਣੀ ਚਾਹੀਦੀਆਂ ਨਹੀਂ ਮਠਿਆਈਆਂ ਨੇ, ਮਿੱਠੀਆਂ ਮਠਿਆਈਆਂ ਨਾ ਚੜਾਓ, ਕੜਾਹ ਪ੍ਰਸ਼ਾਦ ਛਕੋ, ਉਹਦੇ ਵਿੱਚ ਤਾਕਤ ਵੱਧ ਆ। ਹੁਣ ਹੋਰ ਕੁਛ ਨਾ ਲੈ ਕੇ ਆਓ, ਮੇਲੇ ਲਿਆਉਣੇ ਸ਼ਾਸਤਰ ਲਿਆਓ, ਵਧੀਆ ਘੋੜੇ ਲਿਆਓ, ਤੇ ਘੋੜਿਆਂ ਤੇ ਚੜ੍ਹਨ ਵਾਲੇ ਵੀ ਚਾਹੀਦੇ ਆ, ਸ਼ਾਸਤਰ ਚੁੱਕਣ ਵਾਲੇ ਵੀ ਚਾਹੀਦੇ ਆ। ਇੱਕ ਇੱਕ ਭੁਜੰਗੀ ਤੇ ਪੰਥ ਨੂੰ ਦਿਓ। ਬਾਬਾ ਬੁੱਢਾ ਜੀ ਜੋ ਮਹਾਰਾਜ ਨੂੰ ਨਾ ਗਵਾਲੀਅਰ ਦੇ ਕਿਲੇ ਭੇਜਤਾ, ਬਾਬੇ ਬੁੱਢੇ ਨੂੰ ਮਾਤਾ ਗੰਗਾ ਜੀ, ਮਾਤਾ ਗੰਗਾ ਜੀ ਨੇ ਕਿਹਾ, ਕਹਿੰਦੇ ਬਾਬਾ ਜੀ ਵੱਡਿਆਂ ਨੂੰ ਸ਼ਹੀਦ ਕਰਤਾ, ਹੁਣ ਇਹਨਾਂ ਨੂੰ ਵੀ ਬਾਬਾ ਬੁੱਢਾ ਜੀ ਪੱਲੂ ਫੇਰੋ। ਫਿਰ ਇੱਕ ਇੱਕ ਸਿੰਘ ਘਰਾਂ ਚੋਂ ਨਿਕਲਿਆ, ਉਹ ਵੀ 30,000 ਸੀ। ਦੇਖੋ ਇਤਿਹਾਸ ਜੋ ਦੁਹਰਾਉਂਦਾ, ਉਹ 30,000 ਗੁਰੂ ਕਾ ਖਾਲਸਾ ਪੰਥ, ਗੁਰੂ ਕੀ ਫੌਜ ਇਕੱਤਰਤ ਹੋ ਕੇ ਗੁਰਮੁਖ ਪਿਆਰੋ ਗਵਾਲੀਅਰ ਗਏ। ਇੰਨੇ ਨੂੰ ਮਹਾਰਾਜ ਨੂੰ ਜਦੋਂ ਰਿਹਾਅ ਕਰਤਾ, ਉਹਨੇ ਚੋਲੇ ਫਿਰ ਉਹ ਨਿਕਲਿਆ। ਜਦ ਬਾਬਾ ਜੀ ਨੇ ਫੌਜਾਂ ਵੇਖੀਆਂ, ਮਹਾਰਾਜ ਪ੍ਰਸੰਨ ਹੋਏ, ਕਹਿੰਦੇ ਜੀ ਬੜੀ ਵੱਡੀ ਗਿਣਤੀ 'ਚ ਫੌਜ ਮਹਾਰਾਜ ਆਪ ਜੀ ਦੇ ਨਾਲ, ਤੇ ਬੜੀਆਂ ਵੱਡੀਆਂ ਮਿਹਰਾਂ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਬਾਬਾ ਜੀ ਇਹ ਜੰਗੀ ਫੌਜਾਂ, ਇੱਕ ਦਿਨ ਆਏਗਾ ਜੰਗੀ ਫੌਜਾਂ ਮਹਾਰਾਜ ਦੇ ਪੰਥ ਦਾ ਨਾਂ ਤੁਹਾਡੇ ਨਾਂ ਤੇ ਚੱਲੇਗਾ, budha dal, ਬਾਬਾ budha dal. ਔਰ ਖਾਲਸਾ ਜੀ ਫਿਰ ਜਦੋਂ ਦਿੱਲੀ ਫਤਿਹ ਕਰਨ ਗਏ ਆ, ਉਹ 30,000 ਜਿਹੜਾ ਮੈਦਾਨ ਆ ਨਾ, ਉੱਥੇ 30,000 ਸਿੰਘ ਇਕੱਠੇ ਹੋਏ ਤੇ ਮੁੜ ਕੇ 30,000 ਉੱਥੇ ਰਹਿੰਦੇ ਰਹੇ। ਰੁਪਈਏ ਚੋਂ 6 ਆਨੇ,
ਸੋ ਨਾ ਤਾਂ ਪਿਆ 30,000।
ਹਾਂ 6 ਆਨੇ ਉਹ ਸਾਡੇ ਸੀ। ਜਿੱਦਾਂ 16 ਆਨੇ ਰੁਪਈਆ 10 ਉਹਨਾਂ ਦੇ, 6 ਸਾਡੇ, ਅੱਧਾ ਹੀ ਸਮਝ ਲਓ। ਉਹਦੇ ਨਾਲ ਗੁਰੂ ਘਰ ਬਣੇ, ਗੁਰੂ ਘਰ ਨਹੀਂ ਸੀ, ਸੀਸਗੰਜ ਸਾਹਿਬ ਵੀ ਨਹੀਂ ਸੀ। ਇਹ ਉਦੋਂ ਨਿਹੰਗ ਸਿੰਘਾਂ ਨੇ, ਬਾਬੇ ਬਘੇਲ ਸਿੰਘ ਹੋਰਾਂ, ਬਾਬੇ ਜੱਸਾ ਸਿੰਘ ਹੋਰਾਂ, ਬਾਬੇ ਤਾਰਾ ਸਿੰਘ ਘੇਬੇ ਨੂੰ ਅੱਜ ਭੁੱਲ ਗਏ ਸੀ, ਬਹੁਤ ਬਲੀ ਆ ਉਹ ਯੋਧਾ, ਦੁਆਬੇ ਦਾ ਮਰਦ ਆ ਉਹ ਵੀ। ਔਰ ਇੱਦਾਂ ਹੀ ਬਾਬਾ ਜੀ, ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ ਸਾਹਿਬ ਉਦੋਂ ਹੀ ਤਖਤ ਪੁੱਟ ਕੇ ਲਿਆਂਦੇ ਆ। ਉਦੋਂ ਫਿਰ ਉੱਥੇ ਪੱਕੇ ਰਹੇ ਸਿੰਘ, ਫਿਰ ਗੁਰੂ ਘਰ ਬਣਾਏ। ਬਹੁਤ ਵੱਡੇ ਇਤਿਹਾਸ ਆ। ਫਿਰ ਜਿਹੜੇ ਮਹੱਲੇ ਅੱਜ ਵੀ ਸਜਦੇ ਆ, ਇਹਦੇ ਲਈ ਮਹਾਰਾਜ ਦਾ ਵਾਰਿਆ ਗੁਰੂ ਗੋਬਿੰਦ ਸਿੰਘ ਦਾ, ਜਦੋਂ ਮਹੱਲਾ ਚੜ੍ਹੇਗਾ, ਜਿਹੜਾ ਉਹਦੇ ਦਰਸ਼ਨ ਕਰੇਗਾ ਉਹਨੂੰ ਮੇਰੇ ਦਰਸ਼ਨ ਹੋਣਗੇ। ਕਈ ਕਹਿੰਦੇ ਜੀ ਦਰਸ਼ਨ ਹੋਏ ਨਹੀਂ, ਮਹਾਰਾਜ ਕਹਿੰਦੇ ਜਾ ਤੈਨੂੰ ਦਰਸ਼ਨ, ਇਹ 'ਚ ਤੇਰੀ ਕੋਈ ਖੋਟ ਆ, ਤੇਰੀ ਕੋਈ ਕਿਸਮਤ ਆ, ਪਰ ਜਾ ਤੈਨੂੰ ਦਰਸ਼ਨਾਂ ਦਾ ਫਲ ਦਿੱਤਾ। ਦਿਖੇ ਨਹੀਂ, ਉਹ ਦੇਖਣਾ ਤਾਂ ਉਹੀ ਆ, ਉਹ ਦਿਸਦਾ ਰਿਹਾ, ਘੋੜੇ ਵੀ ਉਹਦੇ, ਉਹ ਜਿਹੜਾ ਪੰਥ ਆ ਰਿਹਾ ਪੰਥ ਉਹਦਾ ਹੀ ਆ, ਉਹਦੇ ਹੀ ਦਰਸ਼ਨ ਕਰੋ, ਪੰਥ ਚੋਂ ਮੇਰੇ ਦੀਦਾਰ ਹੋਣਗੇ। ਆਤਮਾ ਗ੍ਰੰਥ ਮੇ ਸਰੀਰ ਪੰਥ ਮੇ, ਇਹ ਪੰਥ ਨੂੰ ਹੀ ਵੇਖਣਾ, ਦਰਸ਼ਨ ਹੋ ਗਏ। ਪਰ ਜਿਹੜਾ ਕਹਿੰਦਾ ਹੋਏ ਨਹੀਂ, ਉਹ ਕਲਾ ਨੂੰ ਸਮਝੇ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਫਲ ਤੈਨੂੰ ਦੇਤਾ, ਤੂੰ ਕਹਿੰਦਾ ਹੋਏ ਨਹੀਂ, ਜਾ ਤੈਨੂੰ ਫਲ ਦੇਤਾ ਮੇਰੇ ਦਰਸ਼ਨਾਂ ਦਾ। ਮਹੱਲੇ ਦੇ ਅੰਦਰ ਬਹੁਤ ਸ਼ਕਤੀਆਂ ਵਰਤਦੀਆਂ। ਨਿਹੰਗ ਸਿੰਘ ਜੋ ਜਾਂਦੇ ਨਾ, ਉਹ ਕਿਸੇ ਨੂੰ ਕੋਈ ਬਚਨ ਦੇ ਦੇਣ ਨਾ, ਜਾਂ ਕੋਈ ਜਾਂ ਤੇਰਾ ਕੰਮ ਹੋ ਜਾਂਦਾ।
ਉਹ ਪਹਿਰਾ ਹੁੰਦਾ, ਆਪ ਨਹੀਂ ਹੁੰਦੇ। ਇੱਕ ਆ ਜਿਹੜੇ ਸ਼ਹੀਦ ਸਿੰਘ ਨੇ ਨਾ, ਇਹ ਕਹਿੰਦੇ ਹੈ ਨਹੀਂ 5000 ਤਾਂ ਬਲੀ ਆ ਜਿਹੜੇ ਮਹਾਰਾਜ ਦੇ ਪਲੰਘ ਦੇ ਚੋਂ ਗਿਰਦੇ ਹੀ ਰਹਿੰਦੇ ਆ। ਉਹ ਕਿਤੇ ਉੱਥੇ ਹੀ ਬੈਠੇ ਮਹਾਰਾਜ ਹੁਕਮ ਲਾਉਂਦੇ, ਜਾਓ ਭਾਈ ਫਲਾਨੀ ਜਗ੍ਹਾ ਜਾ ਕੇ ਕਲਾ ਵਰਤਾਓ। ਕਲਾ ਉਹਨਾਂ ਦੀ ਵਰਤਦੀ, ਕਲਾ ਸਤਿਗੁਰਾਂ ਦੀ ਵਰਤਦੀ ਨਾ, ਤੇ ਉਹ ਕਿੱਦਾਂ ਵਰਤਾਉਂਦੇ ਆ? ਹੁਣ ਜੇ ਮਹਾਰਾਜ ਨੇ ਕਿਸੇ ਤੋਂ ਕੁਛ ਕਰਾਉਣਾ, ਫੌਜ ਨੂੰ ਹੀ ਕਹਿਣਗੇ, ਫੌਜ ਅਸੀਂ ਤੇ ਨਿਕੰਮੇ ਜਿਹੇ ਆ, ਉਹ ਬਲੀ ਫੌਜਾਂ ਉਹਨਾਂ ਉਹ ਤੁਹਾਡੇ ਰਾਹੀਂ ਜੋ ਮਰਜ਼ੀ ਤੁਹਾਡੀ ਪਿੱਠ ਤੇ ਹੱਥ ਰੱਖ ਕੇ ਕਰਵਾ ਲੈਣ, ਉਹ ਕਰਵਾ ਲੈਂਦੇ ਆ। ਵੱਡੇ ਵੱਡੇ ਭੂਤਰੇ ਕਈ ਸਾਡੇ ਵੀ ਆਪਣੇ ਵਿਦਵਾਨ ਆਕੜੇ ਫਿਰਦੇ ਆ, ਕੋਈ ਐਵੇਂ ਖੰਭ ਜਿਹਾ ਲਾ ਲੈਂਦਾ, ਕੋਈ ਆਪਣੇ ਆਪ ਨੂੰ ਪਤਾ ਹੀ ਨਹੀਂ ਕੀ ਸਮਝਦੇ ਫਿਰਦੇ, ਆਉਂਦਾ ਕੱਖ ਨਹੀਂ, ਪੱਲੇ ਕੱਖ ਨਹੀਂ, ਨਾ ਆਵਾਜ਼ ਨਾ ਕੋਈ ਸਾਜ਼, ਅਕਲ ਨਾ ਸ਼ਕਲ ਨਾ, ਐਵੇਂ ਹੀ ਕੋਈ ਕਦੇ ਸੰਤ ਬਣ ਕੇ ਬਹਿ ਜਾਂਦੇ ਆ, ਕਦੇ ਉਹ ਗਲਤ ਕਰ ਰਹੇ ਆ। ਪੰਥ ਦੀ ਘੋੜਿਆਂ ਦੀ ਲਿੱਦ ਸੁੱਟਣੀ ਪੈਂਦੀ ਆ। ਇੱਥੇ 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 ਵਿਚਰ ਕੇ 12 ਸਾਲ ਉੱਦਾਂ ਬੰਦਗੀ ਕਰੇ, ਘੋੜਿਆਂ 'ਚ ਸਾਲ ਹੀ ਲਾ ਲੈ, ਸਾਲ ਉੱਦਾਂ ਕਿਰਤ ਕਰੇ, ਇੱਥੇ ਇੱਕ ਰਾਤ ਹੀ 24 ਘੰਟੇ ਨਿਹੰਗ ਸਿੰਘਾਂ 'ਚ ਕੱਟ ਲੈ, ਐਡਾ ਫਲ ਮਿਲ ਜਾਂਦਾ।
ਬਾਬਾ ਜੀ, ਜਿਹੜੇ ਸ਼ਸਤਰ ਹੈ, ਸ਼ਾਇਦ ਅੱਜ ਦੀ ਪੀੜ੍ਹੀ ਇਹਨਾਂ ਸ਼ਸਤਰਾਂ ਬਾਰੇ ਜਾਣਕਾਰੀ ਨਹੀਂ ਰੱਖਦੀ।
ਨਹੀਂ, ਆਹ ਦੇਖੋ ਤਾਂ ਹੁਣ ਆਹ ਜਿਹੜੀਆਂ ਛੋਟੀਆਂ ਫੌਜ, ਪਤਾ ਕੀ ਆ ਉਂਗਾ ਸਾਹਿਬ, ਇਹ ਹਾਂ ਸਾਰੇ ਨਹੀਂ ਹੁੰਦੇ।
ਇਹ ਸ਼ਸਤਰ ਕਿਹੜੇ ਕਿਹੜੇ ਹੁੰਦੇ ਜੀ?
ਇਹ ਕਿਰਪਾਨ, ਇਹ ਤੇਗਾ ਆ, ਤੇਗਾ, ਬਚਕਾਨਾ ਤੇਗਾ, ਕਾਤੀ, ਕਟਾਰੀ। ਪਤਾ ਕੀ ਹੁਣ ਸਾਰੇ ਕਿਰਪਾਨ ਹੀ ਕਹਿਣ ਲੱਗ ਗਏ ਹਨਾ। ਬਰਸ਼ੇ, ਬਰਸ਼ਾ ਵੀ ਇੱਕ ਤਰ੍ਹਾਂ ਦੇ ਹੀ ਹੁੰਦਾ, ਛੋਟੀ ਬਰਸ਼ੀ, ਵੱਡੀ ਬਰਸ਼ੀ, ਬਰਸ਼ਾ, ਫਿਰ ਕਰਪਾ ਬਰਸ਼ਾ, ਫਿਰ ਤਬਰ। ਅੱਜ ਦਾ ਤੁਹਾਡੇ ਮਸ਼ਹਿਰੇ ਨਾ ਐਦਾਂ ਦਾ ਇੱਕ ਸ਼ਾਸਤਰ ਆ, ਕੁੰਡੀਆਂ ਮੁੱਛਾਂ ਤੇ ਮਸ਼ਹਿਰਿਆਂ ਵਰਗਾ। ਉਹ ਜਦੋਂ ਟੋਪ ਪਾੜਦੇ ਸੀ, ਐਦਾਂ ਮਾਰਦੇ ਸੀ ਸਿਰ 'ਤੇ, ਉਹ ਟੋਪ ਪਾੜ ਕੇ ਲੰਘ ਜਾਂਦਾ ਸੀ, ਉਹ ਤਵਰ ਆ। ਇਹ ਜਿਹੜੇ ਸ਼ਾਸਤਰ ਨੇ, ਇਹ ਹੁਣ ਆਹ ਤਾਂ ਥੋੜ੍ਹੇ ਜਿਹੇ ਮੈਂ ਨਾਂ ਲਏ, ਬਹੁਤ ਨੇ। ਮਹਾਨ ਕੋਸ਼ ਘਰਾਂ 'ਚ ਹੋਣਾ ਚਾਹੀਦਾ ਸਾਰਿਆਂ ਦੇ, ਉਹਦੇ ਵਿੱਚੋਂ ਸਾਰੇ ਦਿੱਤੇ ਆ, ਉਹ ਪੜ੍ਹਨੇ ਚਾਹੀਦੇ ਆ ਵੀ ਕਿਹੜਾ ਤਵਰ ਆ। ਤੀਰ, ਤੀਰ ਉਹ ਤਫੰਗੋ, ਤੀਰ ਵੀ ਇੱਕ ਤਰ੍ਹਾਂ ਦਾ ਨਹੀਂ, ਕੱਪੜਾ ਤੀਰ, ਕਰਪਾ ਤੀਰ, ਕੱਪੜਾ ਬਰਸ਼ਾ, ਕਰਪਾ ਬਰਸ਼ਾ, ਇਹ ਵੱਖਰੇ ਆ। ਗੜਾਸੇ, ਗੜਾਸੀਆਂ। ਫਿਰ ਇਹ ਜਿਹੜਾ ਦੂਜਾ ਛੋਟੀ, ਉਹਨੂੰ ਪਰਸਰਾਮ ਕਹਿੰਦੇ ਨੇ ਨਿਹੰਗ ਸਿੰਘ, ਕਿਉਂਕਿ ਪਰਸਰਾਮ ਦਾ ਸ਼ਾਸਤਰ ਸੀ ਉਹਦੇ ਕੋਲ ਸੀ ਉਹ। ਹੁਣ ਗੁਰਜ ਕਹੀ ਜਾਂਦੇ ਹਨੂਮਾਨ ਕੋਲ ਸੀ, ਉਹ ਛੇਵੇਂ ਪਾਤਸ਼ਾਹ ਦੇ ਗੁਰਜ ਦੇ ਤੁਸੀਂ ਦਰਸ਼ਨ ਕਰਦੇ ਆ ਅਕਾਲ ਤਖਤ ਸਾਹਿਬ ਤੇ। ਉਹ ਕਿੱਦਾਂ ਦਾ ਗੁਰਜ, ਕਲਗੀਧਰ ਜੀ ਨੇ ਗੁਰਜ ਮਾਰਿਆ ਗਨੀ ਖਾਂ ਦੇ ਚਮਕੌਰ ਦੀ ਗੜੀ 'ਚ, ਨਾਨਕਿਆਂ ਨੇ ਪਿਆ। ਇਹ ਸ਼ਾਸਤਰ ਸਾਡੇ ਹੀ ਆ, ਐਵੇਂ ਨਾ ਕਹੋ ਫਲਾਨੇ ਦੇ ਧਮਕਾਨੇ ਦੇ। ਉਹ ਜਦੋਂ ਮਹਾਰਾਜ ਨੂੰ ਪੁੱਤ ਬਣਾ ਲਿਆ ਨਾ ਅਕਾਲ ਪੁਰਖ ਨੇ, ਮੈਂ ਆਪਣਾ ਸੁੱਤ ਤੋਹੇ ਨਵਾਜਾ, ਪੰਥ ਪ੍ਰਚੁਰ ਕਰਬੇ ਕੋ ਸਾਜਾ, ਉਹਨਾਂ ਸਾਰੀਆਂ ਸ਼ਕਤੀਆਂ ਨੇ ਉਹ ਸਾਰੇ ਸ਼ਾਸਤਰ ਮਹਾਰਾਜ ਨੂੰ ਭੇਂਟ ਕਰ ਦਿੱਤੇ ਵੀ ਮਹਾਰਾਜ ਸਾਡੇ ਕੋਲ ਦੇਣ ਨੂੰ ਹੋਰ ਤਾਂ ਕੁਛ ਹੈ ਨਹੀਂ, ਵੀ ਉਹ ਅਕਾਲ ਪੁਰਖ, ਵੀ ਤੁਸੀਂ ਉਹਦੇ ਸਪੁੱਤਰ, ਅਸੀਂ ਤੁਹਾਨੂੰ ਸਾਰਿਆਂ ਨਮਸਕਾਰ ਕੀਤੀ ਆ। ਦੇਵੀ ਦੇਵਤੇ ਫੁੱਲ ਅੱਜ ਵੀ ਵਰਸਾਉਂਦੇ ਆ, ਪੁਸ਼ਪ ਅੱਜ ਵੀ, ਸ਼ਕਤੀਆਂ ਸਾਰੀਆਂ ਹੈਗੀਆਂ। ਜਦ ਮਹਾਰਾਜ ਮੰਨਦੇ ਆ ਭਈ ਤ੍ਰੇਤੇ 'ਚ, ਦੁਆਪਰ 'ਚ ਆਪਾਂ ਕੱਲ੍ਹ ਹੀ ਕਿਹੜੀਆਂ ਗੱਲਾਂ 'ਚ ਪੈ ਗਏ? ਇਹ ਦੁਨੀਆ ਕਿਤੇ ਹੁਣੇ ਹੀ ਚੱਲੀ ਆ, ਪਹਿਲਾਂ ਵੀ ਸੀ। ਤੇ ਸਤਿਗੁਰੂ ਸਾਡੇ ਆਦਿ ਸਤਿਗੁਰੂ ਆ, ਜਦੋਂ ਕੋਈ ਵੀ ਨਹੀਂ ਸੀ ਉਦੋਂ ਵੀ ਸੀ, ਅੱਜ ਵੀ ਆ, ਉਹਨਾਂ ਸਦਾ ਹੀ ਰਹਿਣਾ।
ਇੱਕ ਸਵਾਲ ਹੈ ਬਾਬਾ ਜੀ, ਤੁਸੀਂ ਪੂਰੀ ਦੁਨੀਆ ਘੁੰਮੇ ਹੋ, ਪਰ ਜਦੋਂ ਇੱਥੇ ਖਾਸ ਕਰਕੇ ਸ਼੍ਰੀ ਅੰਮ੍ਰਿਤਸਰ ਸਾਹਿਬ, ਗੁਰੂ ਰਾਮਦਾਸ ਦੁਆਰਾ ਵਸਾਈ ਨਗਰੀ, ਇੱਥੇ ਜਦੋਂ ਨਿਹੰਗ ਸਿੰਘ ਸੱਜ ਧੱਜ ਕੇ ਸ਼ਸਤਰਾਂ ਨਾਲ ਲੈਸ ਹੋ ਕੇ ਘੋੜੇ ਤੇ ਸਵਾਰ ਹੋ ਕੇ ਮੱਲੇ ਸ਼ਾਮਲ, ਤਾਂ ਕਿੰਨਾ ਕੁ ਆਨੰਦ ਆਉਂਦਾ ਜੀ?
ਮੈਂ ਸੱਚ ਦੱਸਾਂ, ਕੱਲ੍ਹ ਦਾ ਹੀ ਦੱਸ ਦੇਣਾ, ਦੁਨੀਆ ਭਰ 'ਚ ਗਏ ਆ। ਕੱਲ੍ਹ ਪਹਿਲਾਂ ਅਕਾਲ ਤਖਤ ਸਾਹਿਬ ਦੇ ਸਵਈਏ ਪੜ੍ਹਦੇ ਸੀ, ਉਹ ਆਨੰਦ ਕਿਤੇ ਨਹੀਂ ਵੇਖਿਆ। ਫੇਰ ਸੱਚਖੰਡ ਸਾਹਿਬ ਚਲੇ ਗਏ, ਉੱਥੇ ਜਿਹੜੀਆਂ ਸਿੰਘ ਸਾਹਿਬ ਸੀ ਉਹਨਾਂ ਮਹਾਰਾਜ ਦੇ ਰੁਮਾਲੇ, ਹਾਰ, ਮਹਾਰਾਜ ਦੇ ਪਤਾਸੇ, ਪ੍ਰਸ਼ਾਦ, ਇੰਨਾ ਕੁਛ ਅੰਦਰੋਂ ਬਖਸ਼ਿਆ ਨਾ, ਤੇ ਕਹਿੰਦੇ ਬੈਠੋ ਕੀਰਤਨ ਸੁਣੋ। ਸਿੰਘ ਸਾਹਿਬ ਦਾ ਹੁਕਮ ਉਸ ਵੇਲੇ ਮਹਾਰਾਜ ਦਾ ਹੁਕਮ ਹੈ, ਕਿਉਂਕਿ ਤਾਬਿਆ। ਜਦੋਂ ਸਜੇ ਮੈਂ ਸੱਚ ਐਸਾ ਆਨੰਦ, ਐ ਬਸ ਪਵਿੱਤਰ ਹੀ ਕਰਤਾ ਮਹਾਰਾਜ ਨੇ ਸਾਰਾ ਮਨ, ਜਿਹੜੀ ਮੈਲ ਮੂਲ ਲਾਹਤੀ, ਉਹ ਨੇਤਰਾਂ ਦਾ ਜਲ ਬਾਹਰੋਂ ਵੀ ਤੇ ਅੰਦਰੋਂ ਵੀ ਵਰਸਦਾ ਫਿਰ। ਔਰ ਸੱਚ ਦੱਸਾਂ, ਇਹ ਕਿੱਥੋਂ ਲੈ ਲਓਗੇ? ਦੁਨੀਆ ਘੁੰਮੀ, ਵਧੀਆ ਤੋਂ ਵਧੀਆ ਚਰਚਾਂ ਵੇਖੀਆਂ, ਵਧੀਆ ਤੋਂ ਵਧੀਆ ਇਮਾਰਤਾਂ, ਪਰ ਜੀ ਡਿੱਠੇ ਸਭੇ ਥਾਵ ਨਹੀਂ ਤੁਧ ਜਿਹਾ। ਇਹ ਸੱਚ ਆ। ਬੱਧੋ ਪੁਰਖ ਵਧਾਤੇ, ਕਿਉਂਕਿ ਅਕਾਲ ਪੁਰਖ ਨੇ ਬੰਨਿਆ ਤਾਂ ਤੂੰ ਸੋਹਿਆ। ਸੰਤਾਂ ਕੇ ਕਾਰਜ ਆਪ ਆਇਆ, ਅੱਜ ਵੀ ਆ। ਉਹ ਕਿਤੇ ਗਏ ਥੋੜੀ ਆ, ਸਾਡੇ ਕੋ ਅੱਖ ਨਹੀਂ। ਸੱਚ ਕਹਾਂ, ਜਦੋਂ ਉੱਥੇ ਕਰ ਰਹੇ ਸੀ ਨਾ ਮਹਾਰਾਜ ਦੀ ਕਿਰਪਾ, ਅਸੀਂ ਇਸ਼ਨਾਨ ਕਰ ਰਹੇ ਸੀ ਪੰਜਾਂ ਸਰੋਵਰਾਂ ਦੇ, ਉਸ ਵੇਲੇ ਉੱਥੇ ਵੇਖਿਆ ਉਹਨਾਂ ਪੰਜਾਂ ਸਰੋਵਰਾਂ ਦੇ ਅੰਦਰ ਕਲਾ ਵਰਤਦੀ ਵੇਖੀ। ਉਹ ਇਦਾਂ ਲੱਗਾ ਵੀ ਥੱਲੇ ਕੋਈ ਸਿੰਘ ਆ, ਉਹ ਐ ਉੱਪਰ ਨੂੰ ਵੀ ਸਿੰਘ ਪਤਾ ਨਹੀਂ ਭਾਫ ਛੱਡ ਰਿਹਾ, ਥੱਲੇ ਦੇਖਿਆ ਪਾਈਪ ਹੋਏਗਾ, ਕੁਛ ਵੀ ਨਹੀਂ ਸੀ। ਪਤਾ ਨਹੀਂ ਕਿੰਨੀਆਂ ਕੁ ਗੁਪਤ ਰੂਹਾਂ ਆਪਾਂ ਨੂੰ ਦਿਸਦਾ ਨਹੀਂ। ਤੇਰੇ ਕੋ ਵੇਖਣ ਵਾਲੀ ਅੱਖ ਨਹੀਂ, ਮੁਰਸ਼ਿਦ ਤੈਥੋਂ ਵੱਖ ਨਹੀਂ, ਤਾਈਓ ਦਿੰਦਾ ਦੱਖ ਨਹੀਂ। ਉਹ ਕਣ ਕਣ ਦੇ ਵਿੱਚ ਆ, ਉਹ ਜਲਸ ਦੇ ਵਿੱਚ, ਜਲਸ ਤੂੰ ਹੀ, ਥਲਸ ਤੂੰ ਹੀ, ਨਦਸ ਤੂੰ ਹੀ, ਨਦਸ ਹੀ। ਆਹ ਧਰਤੀ ਦਾ ਆਨੰਦ ਵੱਖਰਾ। ਬਾਹਰਲੇ ਵੀਰਾਂ ਨੂੰ ਬੇਨਤੀ, ਉਹ ਛੱਡਣ ਨਾ, ਆਹ ਧਰਤੀ ਨੂੰ ਛੱਡਣ ਨਾ।
ਪਰ ਮਹੱਲੇ 'ਚ ਕਿੰਨਾ
ਆਪਾਂ ਛੱਡਾਂਗੇ, ਸੱਚ ਜਾਣਿਓ ਨੁਕਸਾਨ ਬਹੁਤ ਵੱਡਾ ਉਠਾਉਣਾ ਪਏਗਾ। ਬਾਹਰ ਦੇ ਹਾਲਾਤ ਬਦਲ ਰਹੇ ਆ, ਇਦਾਂ ਦੇ ਹਾਲਾਤ ਬਣ ਗਏ, ਕਿੱਥੇ ਜਾਓਗੇ?
ਟਰੰਪ ਵਰਗਾ ਸਾਰਿਆਂ ਨੂੰ ਕੱਢਣ, ਟਰੰਪ ਸਾਰਿਆਂ ਨੂੰ ਕੱਢਣ ਨੂੰ ਫਿਰਦਾ।
ਉਹ ਬਹੁਤ ਸਖਤ ਹੋਏ ਆ, ਵੀਜ਼ਾ ਹੀ ਨਹੀਂ ਦੇ ਰਿਹਾ ਕਿਸੇ ਨੂੰ। ਉਧਰੋਂ ਵੀਜ਼ੇ ਕਲੀਅਰ ਕਰਾਏ ਸਾਡੇ ਨਾਲ ਦਿਆਂ ਦੇ, ਔਰ ਉਹਨਾਂ ਨੇ ਉੱਥੇ ਜਾਂਦਿਆਂ ਨੂੰ ਉਹਨਾਂ ਨੂੰ ਕਲਕੱਤੇ ਗਏ, ਕਹਿੰਦੇ ਜਾਓ ਜੀ, ਉਹਦੇ ਜਾਂਦਿਆਂ ਨੂੰ ਘਰ ਨੂੰ ਮੋੜ ਦਿੱਤਾ। ਇਹ ਬਹੁਤ ਕੁਛ ਹੋ ਰਿਹਾ ਬਹੁਤ। ਪਰ ਇੱਕ ਮੈਂ ਬੇਨਤੀ ਕਰਾਂ, ਇਕਜੁੱਟ ਰਹਿਣਾ ਚਾਹੀਦਾ। ਅਸੀਂ ਮਤਲਬੀ ਹੋ ਗਏ ਹਾਂ, ਜੇ ਕੰਮ ਬਣ ਗਿਆ ਠੀਕ, ਨਹੀਂ ਬਣਦਾ ਤੇ ਇੱਧਰ ਉੱਧਰ ਭੱਜਣੇ ਸ਼ੁਰੂ ਕਰ ਦਿੰਦੇ। ਮਾਇਆ ਜਿਹੜੀ ਨਾ, ਇਹ ਬਹੁਤ ਵੱਡੇ ਡੰਗ ਚਲਾ ਰਹੀ ਆ, ਪਰ ਐਸਾ ਸਮਾਂ ਬਣ ਜਾਣਾ ਤੁਹਾਡਾ ਨਹੀਂ ਸਰਨਾ। ਇੱਕ ਦੂਜੇ ਨਾਲ ਜੁੜਿਆਂ, ਇਕੱਠੇ ਹੋਇਆਂ ਅੱਜ ਸਮਾਂ ਮੰਗ ਕਰਦਾ। ਮਹੱਲੇ ਸਜਣ ਲੱਗੇ ਆ, ਦਰਸ਼ਨ ਤੁਸੀਂ ਕਰਵਾਉਣੇ ਜ਼ਰੂਰ ਮਿਹਰਾਂ ਮਹਾਰਾਜ ਦੀਆਂ।
ਪਰ ਮਹੱਲੇ ਸੰਬੰਧੀ ਇੱਕ ਵਾਰ ਸੁਣਾ ਦਿਓ।
ਅੱਛਾ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ, ਉਹਨਾਂ ਦਾ ਪੰਥ ਜਦੋਂ ਮਹੱਲਿਆਂ ਤੇ ਚੜ੍ਹਦਾ ਨਾ, ਔਰ ਮਹਾਰਾਜ ਨੇ ਇੱਕ ਹੋਰ ਬਚਨ ਵੀ ਕਿਹਾ, ਕਹਿੰਦੇ ਇਹ ਐਵੇਂ ਭੁਲੇਖਾ ਨਾ ਕਰਿਓ ਦਿਲ 'ਚ ਵੀ ਮੇਰਾ ਪੰਥ ਆ ਜੀ 5, 700, 1000, 2000, 20,000, 50,000, 1 ਲੱਖ, 2 ਲੱਖ, 1 ਕਰੋੜ, 2 ਕਰੋੜ, 3 ਕਰੋੜ, ਨਹੀਂ, 96 ਕਰੋੜ ਪੰਥ ਆ ਮੇਰਾ। ਪੰਥ ਦੇ ਨਿਸ਼ਾਨ ਸਾਰੀ ਦੁਨੀਆ ਤੇ ਝੂਲਣੇ ਨੇ,
ਲੈ ਕੇ ਅਮਰੀਕਾ ਤੋਂ ਜਾਪਾਨ ਹੋਣਾ ਖਾਲਸਾ।
ਹੁਣ ਪੰਜ ਕੱਕਿਆਂ 'ਚ ਸਜੀ ਸਾਰੀ ਦੁਨੀਆ ਏ,
ਦੁਨੀਆ ਦਾ ਇੱਕੋ ਹੀ ਪ੍ਰਧਾਨ ਹੋਣਾ ਖਾਲਸਾ।
ਐਵੇਂ ਲੰਡੀ ਬੁੱਚੀ ਦਿਆਂ ਦਾਬਿਆਂ ਤੋਂ ਦਬਿਓ ਨਾ।
ਹਵਾ ਜਈਏ ਹਾਲੇ ਤਾਂ ਤੂਫਾਨ ਹੋਣਾ ਖਾਲਸਾ।
ਖਾਲਸਾ ਜੀ
ਆ ਤਾਂ ਸ਼ੁਰੂਆਤੀ ਦਿਨ ਚੱਲਦੇ ਨੇ, ਕਹਿੰਦਾ ਮੋਰਾਂ ਵਾਲੀ ਜਵਾਨ ਹੋਣਾ ਖਾਲਸਾ।
ਕਹਿੰਦਾ ਮੋਰਾਂ ਵਾਲੀਆ, ਸਿੰਘਾਂ ਨਾਲ ਜਿਹੜੇ ਖੇਡਦੇ ਚਲਾਕੀਆਂ, ਹਾਂ
ਜਿਹੜੇ ਖੇਡਦੇ ਚਲਾਕੀਆਂ, ਕਿਸੇ ਦਾ ਨੀ ਪੰਥ ਨੇ ਲਿਹਾਜ਼ ਕਰਨਾ। ਅੱਜ ਸਮਾਜ ਚਾਹੇ ਕੱਲ ਆ, ਦੁਨੀਆ ਤੇ ਖਾਲਸੇ ਨੇ ਰਾਜ।
ਕੱਲ ਆ ਜਵੇ ਰਾਜ ਕਰਨਾ।
ਸਮੇਂ ਦੀ ਹਨੇਰੀ ਜਿਹਨੂੰ ਜੜਾਂ ਪੁੱਟ ਜੇ, ਐਡਾ ਵੀ ਨੀ ਖੋਖਲਾ ਕੋਈ ਬੋਰਡ ਖਾਲਸਾ।
ਹਾਂ ਬਾਜਾਂ ਵਾਲੇ ਪਿਤਾ ਦੇ ਅਟਲ ਬੋਲ ਨੇ, ਕਰੋੜ ਖਾਲਸਾ।
ਹੋਵੇਗਾ 96 ਕਰੋੜ ਖਾਲਸਾ। ਬਾਜਾਂ ਵਾਲੇ ਪਿਤਾ ਦੇ ਅਟਲ ਬੋਲ ਨੇ, ਹੋਵੇਗਾ 96 ਕਰੋੜ ਖਾਲਸਾ।
Budha dal ਗੱਜਦਾ ਰਿਆ ਹੋਏ ਜਿੰਨੇ ਘੱਲੂਘਾਰੇ
Budha dal ਗੱਜਦਾ ਰਿਆ ਹੋਏ ਵੱਡੇ ਘੱਲੂਘਾਰੇ। Budha dal ਗੱਜਦਾ ਰਿਆ ਹੋਏ ਵੱਡੇ ਘੱਲੂਘਾਰੇ। Budha dal ਗੱਜਦਾ ਰਿਆ ਹੋਏ ਵੱਡੇ ਘੱਲੂਘਾਰੇ।
ਰਿਆ। ਅੱਗੇ ਝੂਲਦੇ ਨਿਸ਼ਾਨ ਪੰਜ ਨੀਲੇ, ਘੋੜੇ ਤੇ ਸਵਾਰ ਬਾਦਸ਼ਾਹ ਅੱਗੇ।
ਝੂਲਦੇ ਨਿਸ਼ਾਨ ਪੰਜ ਨੀਲੇ, ਘੋੜੇ ਤੇ ਸਵਾਰ ਪਾਤਸ਼ਾਹ।
ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ,
ਆਉਂਦੇ ਵੱਜਦੇ ਨੀਲੇ ਤੇ ਸਵਾਰ ਪਾਤਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਤੇ ਸਵਾਰ ਪਾਤਸ਼ਾਹ।
ਪੁੱਤ ਵਾਰ ਕੇ ਕਲਗੀਆਂ ਵਾਲਾ, ਆ ਸੁੱਖਾਂ ਮੰਗੇ ਪੰਥ ਦੀਆਂ ਵਈ ਪੁੱਤ।
ਪੁੱਤ ਵਾਰ ਕੇ ਕਲਗੀਆਂ ਵਾਲਾ, ਸੁੱਖਾਂ ਮੰਗੇ ਪੰਥ ਦੀਆਂ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ,
ਜੱਗ ਭਾਵੇਂ ਸਾਰਾ ਰੁੱਸ ਜੇ, ਮੈਂ ਨਾ ਕਲਗੀਆਂ ਵਾਲਾ।
ਓ ਮੇਰਾ ਰੁੱਸੇ ਨਾ।
ਜੱਗ ਭਾਵੇਂ ਸਾਰਾ ਰੁੱਸ ਜੇ,
ਅੱਖਾਂ ਵਿੱਚ ਫੋਟੋ ਉਹਦਾ ਜਦੋਂ ਦਾ ਵਸਾ ਲਿਆ,
ਅੱਖਾਂ ਵਿੱਚ ਫੋਟੋ ਉਹਦਾ ਜਦੋਂ ਦਾ ਵਸਾ ਲਿਆ।
ਅਗਲਾ, ਤਦੋਂ ਤੋਂ ਹੀ ਮਾਹੀ ਨੂੰ ਮੈਂ ਦਿਲ 'ਚ ਬਿਠਾ ਲਿਆ।
ਦਿਲ ਤਦੋਂ ਤੋਂ ਹੀ ਮਾਹੀ ਨੂੰ ਮੈਂ ਦਿਲ 'ਚ ਬਿਠਾ ਲਿਆ।
ਤਦੋਂ ਤੋਂ ਹੀ ਭੇੜ ਕੇ ਮੈਂ ਅੱਖੀਆਂ ਦੇ ਦੋਵੇਂ ਬੂਹੇ,
ਤਦੋਂ ਤੋਂ ਹੀ ਭੇੜ ਕੇ ਮੈਂ ਅੱਖੀਆਂ ਦੇ ਦੋਵੇਂ ਬੂਹੇ।
ਲਵਾਂ ਉਹਦੀ ਦੀਦ ਦਾ ਨਜ਼ਾਰਾ।
ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ।
ਜੀ ਮੇਰਾ ਰੁੱਸੇ ਨਾ,
ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਨਾ ਕਲਗੀਆਂ ਵਾਲਾ।
ਮੇਰਾ ਰੁੱਸੇ ਨਾ,
ਜੱਗ ਭਾਵੇਂ ਸਾਰਾ ਰੁੱਸ ਜੇ,
ਦਿਲ ਚਾਹੁੰਦਾ ਜ਼ਿੰਦਗੀ ਨੂੰ ਉਹਦੇ ਲੇਖੇ ਲਾ ਦਿਆਂ।
ਦਿਲ ਚਾਹੁੰਦਾ ਜ਼ਿੰਦਗੀ ਨੂੰ ਉਹਦੇ ਲੇਖੇ ਲਾ ਦਿਆਂ।
ਲੱਖਾਂ ਹੀਰੇ ਉਹਦੇ ਸੋਹਣੇ ਰੂਪ ਤੋਂ ਲੁਟਾ ਦਿਆਂ।
ਲੱਖਾਂ ਹੀਰੇ ਉਹਦੇ ਸੋਹਣੇ ਰੂਪ ਤੋਂ ਲੁਟਾ ਦਿਆਂ।
ਉਹਦੇ ਜਿਹਾ ਸੋਹਣਾ ਦੂਜਾ ਟੋਲਿਆਂ ਵੀ ਲੱਜਣਾ ਨਹੀਂ, ਢੂੰਡ ਥੱਕਾਂ ਮੈਂ
ਥੱਕਾ ਮੈਂ ਜੱਗ ਸਾਰਾ ਜੀ, ਜੱਗ ਭਾਵੇਂ ਸਾਰਾ,
ਜੱਗ ਭਾਵੇਂ ਸਾਰਾ ਰੁੱਸ ਜਾਏ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ। ਜੱਗ ਭਾਵੇਂ ਸਾਰਾ ਰੁੱਸ ਜੇ,
ਮੈਨੂੰ ਨੀਲੇ ਵਾਲੇ ਮਾਹੀ ਦਾ ਸਹਾਰਾ, ਜੱਗ ਭਾਵੇਂ ਰੁੱਸਿਆ ਫਿਰੇ।
ਜੱਗ ਭਾਵੇਂ ਫਿਰੇ।
ਬਹੁਤ ਧੰਨਵਾਦ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਾਤਸ਼ਾਹ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਤੋ ਵਿਸ਼ਵ ਪ੍ਰਸਿੱਧ, ਪੰਥ ਪ੍ਰਸਿੱਧ ਢਾਡੀ ਪ੍ਰਚਾਰਕ ਬਾਬਾ Tarsem Singh Moranwali, ਜਿਨ੍ਹਾਂ ਨੇ ਆਪਣੇ ਇੱਕ ਵਿਲੱਖਣ ਅੰਦਾਜ਼ ਦੇ ਵਿੱਚ ਸਿੱਖ ਇਤਿਹਾਸ ਤੇ ਚਾਨਣਾ ਪਾਇਆ ਔਰ ਸੰਗਤ ਨੂੰ ਗੁਰੂ ਵਾਲਾ ਬਣਨ ਦੀ ਅਪੀਲ ਕੀਤੀ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.